ਕੈਂਸਰ ਨਾਲ ਅਸੀਂ ਮਾਰਦੇ ਕਾਲੇ ਪੀਲੇ ਨਾਲ ਅਸੀਂ ਮਾਰਦੇ ਸੀ ਰਾਏ ਸਾਡੇ ਪੱਲੇ ਕੀ ਗਿਆ ਟਰੇਨ ਚੱਲਦੀ ਆ ਬਠਿੰਡਾ ਵਿਕਾ ਨੇਰ ਨੂੰ ਕੈਂਸਰ ਦੀ ਕਿਉਂ ਕਿਉਂਕਿ ਇਹ ਪਾਣੀ ਆ ਰਹੇ ਨੇ ਜ਼ਹਿਰੀਲੇ ਸੋਨ ਤਾਂ ਇਹ ਵੀ ਉਹਦਾ ਸਤਲੁਜ ਚ ਪੈਂਦਾ ਪਾਣੀ ਓਏ ਭਰਾਵੋ ਸਤਲੁਜ ਨਹੀਂ ਸਤਲੁਜ ਦੇ ਵਿੱਚ ਪੈ ਕੇ ਉਹ ਜੁਗਾ ਨਹਿਰਾਂ ਚ ਜਾਂਦਾ ਕੱਛਿਆਂ ਚ ਜਾਂਦਾ ਉਸ ਤੋਂ ਬਾਅਦ ਬਾਰਡਰ ਬਕਸਾਂ ਚ ਆਉਂਦਾ ਫਿਰ ਉਹਦੂਆ ਤੁਹਾਡੇ ਗਲਾਸਾਂ ਚ ਆਉਂਦਾ ਫਿਰ ਤੁਹਾਡੇ ਅੰਦਰ ਜਾਂਦਾ ਹੈ ਜ਼ਹਿਰ ਜਾ ਰਹੀਆਂ ਨੀਰੀ ਤੇ ਉਹਨਾਂ ਬਾਈ ਦੀ ਵੀਡੀਓ ਸੁਣਾਦਾ ਪੂਰੀ ਜਿੱਥੇ ਬਾਈ ਨੇ ਭਾਈ ਅਮਰਤਪਾਲ ਸਿੰਘ ਖਾਲਸਾ ਦੀ ਸਪੋਰਟ ਕੀਤੀ ਉਹ ਦੱਸ ਰਿਹਾ ਸੀ ਕਿ ਸਰਕਾਰ ਦੀ ਆ ਮਨਸਾ ਹੈ ਕਿ ਲੋਕਾਂ 'ਚ ਅਸੀਂ ਇਹ ਗੱਲ ਫਲਾ ਦਈਏ ਕਿ ਭਾਈ ਅਮਰਤਪਾਲ ਸਿੰਘ ਖਾਲਸੇ ਦਾ ਭਰਾ ਚਿੱਟਾ ਪਿੰਦਾ ਹੈ ਉਹ ਦੱਸ ਰਿਹਾ ਸੀ ਕਿ ਇਹ ਕਹਾਣੀ ਘੜ ਰਹੀ ਹੈ ਸਰਕਾਰ ਪ੍ਰਸ਼ਾਸਨ ਇਹ ਕਹਾਣੀ ਕਰ ਰਿਹਾ ਪਰ 19 ਕ ਵੀਡੀਓ ਕੱਟੀ ਭਦਰਾਂ ਨੇ ਚੱਕ ਕੇ ਚਲਾਤੀ ਇਹ ਨਹੀਂ ਦੇਖਣਾ ਕਿ ਬੰਦਾ ਲੜਕੀ ਦੇ ਲਈ ਰਿਹਾ ਹੈ ਇਹ ਨਹੀਂ ਦੇਖਣਾ ਲੜਾਈ ਕਿਹਦੀ ਹੈ ਇਹ ਨਹੀਂ ਦੇਖਣ ਨੂੰ ਕਿੰਨੇ ਸਾਲ ਹੋ ਗਏ ਬਸ ਇੱਕ ਚੰਦ ਵਿਹੂਆਂ ਦੀ ਖਾਤਰ ਇੱਕ ਸਰਕਾਰ ਤੋਂ ਚਾਰ ਛਿੱਲੜ ਲੈਣ ਦੀ ਖਾਤਰ ਬੰਦੇ ਦਾ ਕਰਦਾਰ ਹੀ ਡੁੱਬਣ ਤੇ ਲੱਗ ਜਾਂਦੇ ਆ ਯਾਰ ਕਮਾਲ ਹੈ ਯਾਰ ਸ਼ੇਅਰ ਕਰੀ ਚੱਲਿਓ ਬਾਈ ਬੰਦਾ ਤੁਹਾਡੇ ਪੰਜਾਬੀਓ ਲੜ ਰਿਹਾ ਤੁਹਾਡੇ ਲਈ ਦਿਨ ਰਾਤ ਇੱਕ ਕੀਤਾ ਹੋਇਆ ਹੈ ਬੰਦਾ ਬਾਤਾਂ ਬਰ ਨੂੰ ਪਿਆਰ ਕਰਨ ਵਾਲਾ ਹੈ ਉਹ ਤੁਸੀਂ ਤੁਸੀਂ ਪੰਜਾਬੀਓ ਕਿੱਧਰ ਨੂੰ ਚੱਲ ਪੈਨੇ ਹੋ ਯਾਰ ਮਾੜਾ ਮੋਟਾ ਸੋਚ ਸਮਝ ਲਿਆ ਕਰੀਓ ਪੰਜ ਪਰਮਤਿਆਰ ਕੁੜੀ ਨੂੰ ਲਿਜਾ ਕੇ ਚੱਕ ਕੇ ਥਾਲੇ ਚ ਬਲਾਕ ਕਰ ਕਰਕੇ ਕਹਿਦੇ ਸੀ ਇਹ ਤਾਂ ਬੱਚਾ ਲੈਣਾ ਇਹ ਪ੍ਰਸ਼ਾਸਨ ਵਾਲੇ ਦੱਸ ਰਿਹਾ ਵੀ ਪ੍ਰਸ਼ਾਸਨ ਕਿਵੇਂ ਕਹਾਣੀਆਂ ਘਟਦਾ ਉਹ ਛਡੋ ਹੁਣ ਦਿਗਾ ਦੇਖੋ ਨਵੀਆਂ ਤਾਜ਼ੀਆਂ ਸੁਣਾ ਦਿੰਦਾ ਕਿੰਨੀਆਂ ਉਦਾਹਰਣਾਂ ਦੇਵਾਂ ਤੁਹਾਨੂੰ ਬਰਗਾੜੀ ਕੀ ਹੋਇਆ ਸੀਗਾ ਜਦੋਂ ਸੰਗਤ ਦੇ ਉੱਤੇ ਗੋਲੀ ਛਲਾਈ ਦੋ ਜਣੇ ਸ਼ਹੀਦ ਹੋ ਗਏ ਪੁਲਿਸ ਨੇ ਆਪ ਜਿਮ ਜੀ ਅਸੀਂ ਬੋਲ ਜਿਮ ਜਿਹੜੀ ਨੇ ਜੀਐਫਸੀ ਸੀਗੀ ਉਹਨੂੰ ਗੋਲੀਆਂ ਮਾਰ ਲਿਆ ਵੀ ਸਾਡੇ ਜੀ ਬੈਠੇ ਫੜ ਜਰਸੀ ਦੇ ਵਿੱਚ ਲੋਕਾਂ ਨਾਲ ਜਿਹੜੀ ਬੰਟੀ ਤੇ ਗੋਲੀਆਂ ਮਾਰਿਆ ਕਿ ਮੈਂ ਯਕ ਸੁਣਾ ਕੇ ਮੇਰੇ ਵਾਲੀ ਘਟਨਾ ਦੇ ਲੋ ਐਸੇ ਭੌਤ ਮਾਰ ਨੇ ਪਿਛਲੇ ਅ ਡੇਢ ਸਾਲ ਪਹਿਲਾਂ ਉਹ ਹਰੀਗੇ ਪੱਤਰ ਤਰ ਤਰ ਜਿਹਦੇ ਵਿੱਚ ਮੇਰੇ ਚਿੱਟੇ ਦਾ ਪਰਚਾ ਦਿੱਤਾ ਸੀ ਕਿ ਲੱਖਾਂ ਚਿੱਟਾ ਵੇਚਦਾ ਮੇਰੀਆਂ ਤਾਰਾ ਕਿਧਰੇ ਆਈਐਸਆਈ ਨਾਲ ਜੋੜਤੀਆਂ ਸੀਗਾ ਕਿਧਰੇ ਝੰਡਾ ਬੈਠਾ ਬਾਹਲੇ ਮੁਲਖ ਰਜਿਸਟਰ ਉਹਨੇ ਜੋੜਤੀਆਂ ਇਦਾਂ ਜਿਹੜਾ ਬੰਦਾ ਜ਼ਿੰਦਗੀ ਚ ਕਦੇ ਜੱਟਰੇ ਨੇ ਕਿਹੜੇ ਚਿੱਟਾ ਦੇਖਿਆ ਨਹੀਂ ਉਹ ਬੰਦੇ ਨੂੰ ਇਹਨਾਂ ਨੇ ਦਿਖਾਤਾ ਸੀ ਵੀ ਜੱਟਾ ਵੇਚਦਾ ਇਹ ਵਿਰਲਾ ਹੋ ਗਿਆ 2.5 ਸਾਲ ਮੈਨੂੰ ਜਿਵੇਂ ਮਾਨਕਤ ਕਹਾਣੀ ਬਣਾ ਕੇ ਕੋਲੋਂ ਵੀ ਆਈ ਆਈ ਦਾ ਸਾਈ ਨਾਲ ਪਾਉਣਿਆਂ ਉਹਨਾਂ ਨਾਲ ਸੰਬੰਧ ਆ ਜਿੱਥੋਂ ਐ ਪੂਰਾ ਬਣਾਤਾ ਸੀਗਾ ਫਰੰਦਾ ਤੇ ਮੇਰੇ ਬਰੇਸ਼ਤਾਂ ਨੂੰ ਪਤਾ ਸੀਗਾ ਕਿ ਉਹ ਨਵੀਂ ਗੱਲ ਥੋੜੀ ਵੀ ਪੁਲਿਸ ਕੀ ਕੀ ਕਰਦੀ ਐ ਜਾਂ ਲੋਕ ਜਾਂ ਆਦੇ ਵੀ ਪੁਲਿਸ ਬਾਰੇ ਵੀ ਪੁਲਿਸ ਕੀ ਕਰ ਸਕਦੀ ਐ ਜਾਂ ਸਰਕਾਰ ਕੀ ਕਰ ਸਕਦੀ ਦਰਸਲ ਦੇ ਵਿੱਚ ਇਹ ਅਮਰਤਪਾਲ ਦੇ ਭਰਾ ਨੂੰ ਨਿਸ਼ਾਨੇ ਤੇ ਲਿਆ ਕੇ ਇਹ ਅਮਰਤਪਾਲ ਦੇ ਕਰਤਾਰ ਨੂੰ ਢਾਹਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਦੇਖੋ ਲੋਕੋ ਜਿਹੜਾ ਅਮਰਤਪਾਲ ਕਹਿੰਦਾ ਸੀ ਕਿ ਮੈਂ ਚੱਕਾ ਛੜਾਤਾ ਮੈਂ ਹਜ਼ਾਰਾਂ ਨੌਜਵਾਨ ਗੁਰੂ ਦੇ ਨਾਲ ਦਾ ਤੇ ਅਮਰ ਸ਼ਕਾ ਤੇ ਸਿੱਖੀ ਦਾ ਜੋੜ ਤੇ ਨਸ਼ਿਆਂ ਤੋਂ ਪਾਸੇ ਕਰ ਤੇ ਦੂਰ ਕਰ ਤੇ ਜਿਹੜੇ ਉਹਦੇ ਹਮੈਤੀ ਕਹਿੰਦੇ ਆ ਭਾਈ ਆਹ ਨੂੰ ਪਾ ਨਸ਼ਾ ਛਡਾਉਂਦਾ ਸੀਗਾ ਉਹ ਜਿੱਟੇ ਤੋਂ ਪਾਸੇ ਕਰਦਾ ਸੀ ਦੂਰ ਕਰਦਾ ਸੀ ਆਹ ਦੇਖੋ ਤੁਸੀਂ ਕਿਹੜੇ ਵਕਤ ਪਾਲ ਦੀ ਗੱਲ ਕਰਦੇ ਆ ਉਹਦਾ ਭਰਾ ਤਾਂ ਆਪ ਛੱਡਾ ਪਿੰਦਾ ਇਹਨਾਂ ਨੇ ਚਾਰ ਗਰਾਮ ਇਸੇ ਕਰਕੇ ਪਾਇਆ ਵੀ ਜੇ ਅਸੀਂ ਹੈਵੀ ਰਿਕਵਰੀ ਪਾਤੀ ਵੀ ਵੇਚਦਾ ਜੇ ਅਸੀਂ ਇਹ ਬਣਾਤਾ ਇਹਦਾ ਹੀ ਬਣਾ ਸਕਦੇ ਸੀ ਵੱਡਾ ਨਾ ਪੈਣਾ ਸੀਗਾ ਲੋਕਾਂ ਨੇ ਸੜਕਾਂ ਤੇ ਆਉਣਾ ਸੀਗਾ ਵੀ ਇਹ ਇੰਨਾ ਉਹਦੀ ਢਾਲਾ ਉਹਦੀ ਸਾਖ ਨੂੰ ਉਹਦੀ ਸ਼ਬੀ ਨੂੰ ਵੀ ਲੋਕਾਂ ਨੂੰ ਲੱਗੇ ਵੀ ਦੇਖੋ ਯਾਰ ਇਹ ਤਾਂ ਤੁਸੀਂ ਜਿਹੜੇ ਮਸਫਾਦੀ ਗੱਲ ਕਰਦੇ ਆ ਉਹ ਤੋਂ ਆ ਦਾ ਭਰਾ ਰਸਤਾ ਕਿੱਤਾ ਛਡਾਇਆ ਨਹੀਂ ਗਿਆ ਕਿੱਤਾ ਪੀਨਤਾ ਉਟਾਇਆ ਨਹੀਂ ਗਿਆ ਤੇ ਲੋਕਾਂ ਦੇ ਜਿਵਾਕਾਂ ਨੂੰ ਕਿੱਥੇ ਕਿੱਤਾ ਛਡਾ ਦੂਗਾ ਇਸ ਟ੍ਰਿਕੇ ਨਾਲ ਇੱਕ ਪੂਰੀ ਸ਼ਾਸਤ ਦੇ ਤਹਿਤ ਇਹ ਸਾਰਾ ਡਰਾਮਾ ਰਚਿਆ ਗਿਆ ਇਹ ਸਾਰੀ ਕਹਾਣੀ ਘੜੀ ਗਈ ਆ। ਇਹ ਜੀ ਇੱਕ ਡਰਾਮਾ ਰਹਿਦਾ 10000 ਰੁਪਇਆ ਜੀ ਉਹਦੇ ਖਾਤੇ 'ਚ ਪਾਤਾ ਜੀ। ਸੁਣ ਲਿਆ ਬਾਈ। ਓਕੇ ਕੋ। ਐ ਦੱਸੇ ਕੌਣ ਆਉਂ ਕਿ ਕੁੜੇ ਕੋ ਖਾ। ਬਿਨਾ ਸੁਣੇ ਭਰਾਵੋ ਕਿਸੇ ਤੇ ਇਲਜ਼ਾਮ ਨਾ ਲਾਇਆ ਕਰੋ। ਪਹਿਲਾਂ ਪੂਰੀ ਗੱਲ ਨੂੰ ਬਾਤ ਲਿਆ ਕਰੋ, ਦੇਖ ਲਿਆ ਕਰੋ। ਜਿੱਥੋਂ ਇਹ ਵੀਡੀਓ ਕੱਟ ਕੇ ਪਾਈ ਆ ਉਹ ਵੀਡੀਓ ਕੱਢ ਲਿਆ ਕਰੋ ਕਿ ਯਾਰ ਬਾਈ ਨੇ ਕੀ ਬੋਲੇ ਆ। ਉਹ ਜਿਹੜਾ ਬੰਦਾ ਸਾਰੇ ਇੱਥੇ ਲੁਕ ਗਏ ਸੀ ਜਦੋਂ ਅਮਰਤਪਾਲ ਤੇ ਅਮਰਤਪਾਲ ਨੂੰ ਗ੍ਰਿਫਤਾਰ ਕੀਤਾ ਸਾਰੇ ਆਪਣੇ ਘਰਾਂ 'ਚ ਵੜ ਗਏ ਸੀ ਕੱਲਾ ਲੱਖਾ ਸਿਧਾਣੀ ਸੀ ਜਿਹੜਾ ਬੋਲ ਰਿਹਾ ਸੀ ਇਕੱਠ ਕਰ ਰਿਹਾ ਸੀ ਬਠਿੰਡੇ 'ਚ ਇਕੱਠ ਕੀਤਾ ਜਦੋਂ ਹੁਣ ਤੁਸੀਂ ਲੋਕੋ ਨਿਕਲ ਹੀ ਨਹੀਂ ਘਰਾਂ 'ਚੋਂ ਬਾਹਰ ਉੱਥੇ ਇਕੱਠ ਕੀਤਾ 50 ਬੰਦੇ ਜੋ ਤੁਸੀਂ ਸਾਥ ਤਾਂ ਦੇਣਾ ਨਹੀਂ ਗੱਲਾਂ ਤੁਸੀਂ ਵੱਡੀਆਂ-ਵੱਡੀਆਂ ਕਰਦੇ ਹੋ ਕਰਦਾਰਾਂ 'ਤੇ ਗੱਲ ਲਿਉਣੀ ਲਿਆ ਕੇ ਛੱਡ ਦਿੰਨੇ ਹੋ ਯਾਰ ਓਏ ਹਰ ਇੱਕ ਮੁੱਦੇ 'ਤੇ ਬੋਲਣ ਵਾਲਾ ਲੱਖਾਂ ਸਦਾਨਾ ਭਾਵੇਂ ਅੱਜ ਬਠਿੰਡੇ ਵਾਲਿਆਂ ਨੇ 78000 ਵੋਟ ਪਾਈ ਐ ਦੱਸੋ ਅੱਜ ਜਿਹਨਾਂ ਨੂੰ ਜਿਤਾਇਆ ਹਰ ਸਿਮਰਤ ਲੜ ਰਹੀ ਐ ਪਾਣੀਆਂ ਵਾਸਤੇ ਕਦੇ ਕੀਤੀ ਚਿੱਟੇ ਦੀ ਗੱਲ ਵੀ ਆਪਾਂ ਰੋਕਣਾ ਕਦੇ ਕੀਤੀ ਬਾਤਾਂ ਵਰਨ ਦੀ ਗੱਲ ਕਿਤੇ ਲਾਇਆ ਬੂਟਾ ਰਖਤ ਦਾ ਯਾਰ ਬਾਤਾਂ ਲਿਆ ਕਰੋ ਬੰਦਾ ਕਰ ਕੀ ਰਿਹਾ ਉਹ ਹਾਰ ਕੇ ਵੀ ਪਤਿੰਦਰ ਜਰ ਮੈਂ ਕਹਣਾ ਵੀ ਧੰਨ ਜਿਗਰਾ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਉਹ ਹਾਰ ਕੇ ਵੀ ਵੋਟਾਂ ਕਿੰਨੀਆਂ ਘੱਟ ਲੈ ਕੇ ਵੀ ਉਹ ਪਾਣੀਆਂ ਦੇ ਮੁੱਦੇ ਤੇ ਲੜ ਰਿਹਾ ਉਹ ਸਰਕਾਰ ਨਾਲ ਸਿੱਧੀ ਟੱਕਰ ਲੈ ਰੱਖੀ ਐ ਉਹ ਡੈਂਗ ਫੈਕਟਰੀਆਂ ਹੈ ਕਿੰਨਾਂ ਦੀਆਂ ਸੈਂਟਰ ਨਾਲ ਸੰਬੰਧ ਹੈ ਉਹ ਸੈਂਟਰ ਨਾਲ ਟੱਕਰ ਪੰਜਾਬੀਓ ਤੁਹਾਡੇ ਵਾਸਤੇ ਲੈ ਰੱਖੀ ਆ ਯਾਰ ਕੱਲਾ ਲੱਖਾ ਪਾਣੀ ਪੀਂਦਾ ਉਹ ਡੈਂਗ ਫੈਕਟਰੀਆਂ ਚ ਜਿਹੜਾ ਆਉਂਦਾ ਉਹਨਾਂ ਤਾਂ ਜਾਂਦਾ ਵੀ ਨਹੀਂ ਹੁਣਾ ਆ ਬੋਰ ਫਾਜ਼ਿਲਖਾ ਫਰੀਦਕੋਟ ਇਧਰਲਾ ਏਰੀਆ ਸਾਰਾ ਪੀਂਦਾ ਓਏ ਪੰਜਾਬੀਓ ਮਰਨ ਨਾਲੋਂ ਠੀਕ ਆ ਉੱਠ ਖੜੋ ਆ ਧੋਗਲੇ ਬੰਦੇ ਆ ਜਿਹੜੇ ਆ ਪੇਜਾਂ ਵਾਲੇ ਸਰਕਾਰ ਦੇ ਟੁਕੜਿਆਂ ਤੇ ਪਾਲਣ ਵਾਲੇ ਇਹਨਾਂ ਤੋਂ ਬਚਜੋ ਬਾਈ ਇਹਨਾਂ ਤੋਂ ਬਚਜੋ ਲੱਖਾ ਉਹ ਆ ਜਿਹੜਾ ਅਮਰਪਾਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦਾ ਹੈ ਹਰ ਇੱਕ ਪ੍ਰੋਗਰਾਮ 'ਚ ਪਹੁੰਚਦਾ ਹੈ ਅੰਮਰਸਾ ਧਰਨਾ ਸੀ ਗ੍ਰਿਫਤਦਾਰੀਆਂ ਹੋਈਆਂ ਸੀ ਪਹੁੰਚੇ ਫੇਰ ਵੀ ਪਹਿਲਾ ਪ੍ਰੋਗਰਾਮ ਕੱਠ ਲੈ ਕੇ ਗਏ ਤਾਂ ਪਹੁੰਚੇ ਇਹ ਸਾਡਾ ਫਰਜ਼ ਹੈ ਕੋਈ ਐਸਾਨ ਨਹੀਂ ਸਾਡਾ ਜਿਹੜਾ ਬੰਦਾ ਕੌਮ ਲਈ ਲੜੂਗਾ ਕੌਮ ਉਹਦੇ ਨਾਲ ਖੜਨਾ ਹੀ ਹੈ ਅਸੀਂ ਸੇਵਕਾਂ ਕੌਮ ਦੇ ਕੋਈ ਵੀ ਬੰਦਾ ਕੌਮ ਲਈ ਲੜੇ ਸੱਚਾ ਲੜੇ ਸਚਾਈ ਤੇ ਲੜੇ ਉਦੇ ਨਾਲ ਖੜਿਆਂਗੇ ਆਣੀ ਕੀ ਇਕੱਲੇ ਵਿਊਆਂ ਦੀ ਖਾਤਰ ਜਾਂ ਤੁਸੀਂ ਕਿਹਦੀ ਚੱਕ ਕੇ ਵੀਡੀਓ ਚਲਾਤੀ ਕਿਸੇ ਦੇ ਕਰਦਾਰ ਤੇ ਉਂਗਲ ਚੱਕਣ ਲੱਗੇ ਐਵੇਂ ਨਹੀਂ ਭਰਾਵੋ ਚੱਲਣਾ ਮੈਂ ਜਿਹੜੇ ਲੋਕ ਆ ਜਿਹੜੇ ਵਿਊ ਦਿੰਦੇ ਇਹਨਾਂ ਨੂੰ ਦੇਖਣ ਵਾਲੇ ਆ ਉਹਨਾਂ ਨੂੰ ਵੀ ਕਹਿਣਾ ਓਏ ਦੇਖ ਲਿਆ ਕਰੋ ਸਾਨ ਲਿਆ ਕਰੋ ਤੱਕੜੀ ਲੈ ਲਿਆ ਕਰੋ ਇੱਕ ਪਾਸੇ ਧਰ ਲਿਆ ਕਰੋ ਪੰਜਾਬ ਲਈ ਲੜਨ ਵਾਲਿਆਂ ਨੂੰ ਇੱਕ ਪਾਸੇ ਗਦਾਰਾਂ ਨੂੰ ਵੀ ਕਿਹੜਾ ਬੰਦਾ ਲੜ ਰਿਹਾ ਇੱਕ ਬੰਦਾ ਹਾਰ ਕੇ ਵੀ ਲੜ ਰਿਹਾ ਇੱਕ ਬੰਦਾ ਜਿੱਤ ਕੇ ਆਪਣੇ ਮੈਦਾਨਾਂ 'ਚ ਬੈਠੇ ਆ ਪੰਜਾਬੀਓ ਖੜਨਾ ਸਿੱਖ ਲਓ ਕਰਨਾ ਸਿੱਖ ਲੋ ਨਹੀਂ ਘਰਾਂ ਦੇ ਵਿੱਚ ਹੀ ਮਰ ਜਾਓਗੇ ਘਰਾਂ ਦੇ ਵਿੱਚ ਹੀ ਪਾਏ ਪਾਏ ਇੰਨੀਆਂ ਬਿਮਾਰੀਆਂ ਭਿਆਨਕ ਲਾ ਦੂ ਉਹ ਪਾਣੀ ਜਿਹੜਾ ਆਉਂਦਾ ਤੇ ਘਰਾਂ 'ਚ ਹੀ ਮਰ ਜਾਓਗੇ ਲੜਿਆ ਤੁਹਾਡੇ ਤੋਂ ਜਾਣਾ ਨਹੀਂ ਬਾਅਦ ਚ ਪਹਿਲਾਂ ਹੀ ਉੱਠ ਖੜੋ ਓਏ ਪਹਿਲੀ ਉੱਠ ਖੜੋ ਸਿਹਤਮੰਦ ਪੰਜਾਬ ਬਣਾ ਲਓ ਗਾਲ ਤਾਂ ਚਿੱਟੇ ਨੇ ਪੰਜਾਬ ਸਾਡਾ ਗਾਲ ਤਾਂ ਉੱਥੋਂ ਆ ਕਾਲੇ ਪਾਣੀਆਂ ਨੇ ਗਾਲ ਤਾਂ ਪਤ ਨਹੀਂ ਕਿਹੜੇ ਕਿਹੜੇ ਨਸੇ ਸਰਕਾਰਾਂ ਨੇ ਲਿਆਤੇ ਇੱਥੇ ਓਏ ਬਾਤ ਚ ਰੋ ਭਰਾਓ ਬਾਤ ਚ ਰੋ ਆ ਆਪਸੀ ਧੜੇਬੰਦੀਆਂ ਛੱਡ ਦਿਓ ਪਾਰਟੀ ਬਾਣੀ ਤੋਂ ਉੱਪਰ ਉੱਠ ਲੋ ਜਿੱਥੇ ਸਰਕਾਰ ਗਲਤ ਹੁੰਦੀ ਆ ਉਹ ਖੜ ਜਾਇਆ ਕਰੋ ਨਾ ਇਹਨਾਂ ਨੇ ਪਿੱਛੇ ਲੱਗਿਆ ਕਰੋ ਆ ਚੰਦ ਗਰੰਟਾਂ ਦੀ ਖਾਤਰ ਚੰਦ ਗਰੰਟਾਂ ਦੀ ਖਾਤਰ ਤੁਸੀਂ ਆਪਣੇ ਧਰਮ ਨੂੰ ਭੁੱਲ ਜਾਂਦੇ ਹੋ ਯਾਰ ਜੇ ਕੋਈ ਐਮਐਲਏ ਆਵੇ ਕਹਿੰਦੇ 20 ਲੱਖ ਲੈ ਲਓ ਪਿੰਡ ਵਾਸਤੇ 50 ਲੱਖ ਲੈ ਲਓ ਕਰੋੜ ਲੈ ਲਓ ਉਹ ਇੱਕ ਪਾਸੇ ਤੁਹਾਡਾ ਧਰਮ ਹੈ ਇੱਕ ਪਾਸੇ ਉਹ ਖਤਮ ਕਰਨ ਦੇ ਲੱਗੇ ਨੇ ਤੁਹਾਨੂੰ ਕਰੋੜ ਚੰਗਾ ਕਿ ਧਰਮ ਚੰਗਾ ਯਾਰ ਮੈਨਾਂ ਲੋਕਾਂ ਨੂੰ ਕਹਣਾ ਜਿਹੜੇ ਅਮਰਤ ਸ਼ਾਕੇ ਵੀ ਇਹਨਾਂ ਸਰਕਾਰਾਂ ਦੇ ਮਗਰ ਲੱਗੇ ਫਿਰਦੇ ਆ ਉਹ ਤੁਸੀਂ ਆਪਣੇ ਧਰਮ ਦੀ ਲੜਾਈ ਲੜੋਂਗੇ ਕਿ ਆ ਕਰੋੜ ਰੁਪਏ ਕਰੋੜ ਰੁਪਏ ਨਾਲ ਠੀਕ ਹੋ ਜਾਓਗੇ ਅਤਿਆ ਚੱਕ ਲੋ ਸਾਡਾ ਸੰਤ ਜਰਨੈਲ ਸਿੰਘ ਭਿੰਡਰਾਲਿਆਂ ਨੂੰ ਇੰਦਰਾ ਗਾਂਧੀ ਮੁੱਖ ਮੰਤਰੀ ਬਣਾਉਂਦੀ ਸੀ ਪਰ ਉਹ ਕਹਿੰਦਾ ਮੈਂ ਸਿਧਾਂਤਾਂ ਦੇ ਲੱਣੂਗਾ ਮੈਨੂੰ ਲੋੜ ਨਹੀਂ ਤੁਹਾਡੀਆਂ ਮੁੱਖ ਮੰਤਰੀਆਂ ਦੇ ਅਹੁਦਿਆਂ ਦੀ ਉਹ ਵੀ ਬਣ ਸਕਦਾ ਸੀ ਅੱਜਾਲੇ ਅੱਜਾਲੇ ਨੂੰ ਕੋਈ ਐਮਐਲਏ ਅੱਜ ਸਤਸ੍ਰੀਕਾਰ ਬੁਲਾ ਦੇ ਲੋ ਬੱਲੇ ਬੱਲੇ ਆ ਜੀ ਥਾਣੇ 'ਚ ਜਾ ਕੇ ਕੋਈ ਸਲੂਟ ਮਾਰ ਦੇ ਬੱਲੇ ਬੱਲੇ ਆ ਜੀ ਦੇਖਣੇ ਹੀ ਨਹੀਂ ਵੀ ਸਾਡੇ ਮੁੰਡਿਆਂ ਨਾਲ ਕੀ ਹੋ ਰਿਹਾ ਹੈ ਸਾਡੇ ਧਰਮ ਨਾਲ ਕੀ ਹੋ ਰਿਹਾ ਹੈ ਸਾਡੇ ਗੁਰਦੁਆਰਿਆਂ ਦੀ ਕੀ ਦੁਰਦਸ਼ਾ ਇਹਨਾਂ ਨੇ ਕਰਤੀ ਸਾਡੇ ਕਾਲ ਤੱਕ ਸਭਾਂ ਤੇ ਇਹਨਾਂ ਨੇ ਕਬਜ਼ੇ ਕਰ ਰੱਖੇ ਨੇ ਪਟਨਾ ਸਾਹਿਬ ਤੇ ਹਜੂਰ ਸਾਹਿਬ ਕੀ ਹੋ ਰਿਹਾ ਕਬਜ਼ਾ ਯਾਰ ਐਸਐਸ ਦਾ ਓਏ ਲੋਕੋ ਕਦੋਂ ਸਮਝੋਗੇ ਓਏ ਓ ਇਹਨਾਂ ਗਰੰਟਾਂ ਨਾਲ ਨਹੀਂ ਧਰਮ ਬਚਣਾ ਤੁਹਾਡੀ ਵੱਲੇ ਵੱਲੇ ਹੋ ਸਕਦੀ ਹੈ ਪਰ ਤੁਸੀਂ ਧਰਮ ਦੀ ਲੜਾਈ ਨਹੀਂ ਲੜ ਰਹੇ ਫਿਰ ਤੁਸੀਂ ਸਿੱਖ ਨਹੀਂ ਹੋ ਫਿਰ ਤੁਸੀਂ ਉਹਨਾਂ ਨਾਲ ਹੀ ਰਲ ਜਾਓ ਬੁਚੜਾਂ ਦੇ ਨਾਲ ਬੁਚੜ ਬਣ ਜਾਓ ਓਏ ਸਮਝ ਲਓ ਇਹਨਾਂ ਦੀ ਇਹ ਇਹ ਇਹਨਾਂ ਦਾ ਕੀ ਆ ਵੀ ਇੱਕ ਹੱਥ ਲੈ ਲੋ ਦੂਜੇ ਹੱਥ ਤੁਹਾਡਾ ਸੀ ਧਰਮ ਕੁੱਟਿਏ ਲੁੱਟਿਏ ਤੁਹਾਡੇ ਮੁੰਡਿਆਂ ਤੇ ਐਨਐਸਏ ਲਾਈਏ ਨਾ ਲਾਈਏ ਸਾਡੀ ਮਰਜ਼ੀ ਐ ਤੁਹਾਡੇ ਕਲਸਖ ਸਾਹਿਬਾਂ ਤੇ ਹਮਲੇ ਕਰੀਏ ਨਾ ਕਰੀਏ ਸਾਡੀ ਮਰਜ਼ੀ ਐ ਪਹਿਲਾਂ ਵੀ ਇਹੀ ਕੁਛ ਹੋਇਆ ਕਾਂਗਰਸ ਵੇਲੇ ਸਾਡੇ